ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਪਾਣੀ ਉਹਦੇ ਵਿੱਚ ਵੱਧ ਚੁੱਕਿਆ ਔਰ ਕਿਸ ਤਰੀਕੇ ਦੇ ਨਾਲ ਭਿਆਨਕ ਰੂਪ ਧਾਰਨ ਕਰ ਚੁੱਕਿਆ ਹੈ ਧਰਨਾ ਔਰ ਝਰਨਾ ਔਰ ਕਿਸ ਤਰੀਕੇ ਦੇ ਨਾਲ ਇਹ ਤੇਜ਼ ਵਹਾਵ ਦੇ ਵਿੱਚ ਵਹਿ ਰਿਹਾ ਇਸ ਤਰੀਕੇ ਨਾਲ ਲੱਗਦਾ ਹੈ ਕਿ ਇਸ ਦੇ ਰਸਤੇ ਦੇ ਵਿੱਚ ਜੋ ਵੀ ਆਵੇਗਾ ਇਹ ਵਹਾ ਕੇ ਲੈ ਜਾਵੇਗਾ ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪਹਾੜਾਂ ਦੇ ਉੱਤੋਂ ਪੱਥਰ ਡਿੱਗ ਰਹੇ ਨੇ ਵੱਡੇ ਵੱਡੇ ਪੱਥਰ ਇਸ ਪਾਣੀ ਦੇ ਨਾਲ ਹਟਾ ਰਹੇ ਨੇ ਔਰ ਕਾਫੀ ਨੁਕਸਾਨ ਹੋਥੇ ਜੋ ਆਸ-ਪਾਸ ਲੋਕ ਰਹਿੰਦੇ ਨੇ ਉਹਨਾਂ ਨੂੰ ਵੀ ਪਹੁੰਚ ਰਿਹਾ ਜੋ ਟੂਰਿਸਟ ਇੱਥੇ ਪਹੁੰਚੇ ਹੋਏ ਸੀ ਤਾਂ ਉਹ ਵੀ ਅ ਇਸ ਦੇ ਨਾਲ ਕਾਫੀ ਡਰੇ ਸਹਮੇ ਹੋਏ ਨੇ ਕਿਉਂਕਿ ਇਸ ਦੇ ਆਸ-ਪਾਸ ਹੀ ਟੂਰਿਸਟ ਪਲੇਸ ਬਣੀ ਹੋਈ ਹੈ ਜਿੱਥੇ ਲੋਕ ਘੁੰਮਣ ਜਾਂਦੇ ਨੇ ਔਰ ਆਸ-ਪਾਸ ਠਾਵਾਂ ਦੇ ਉਤੇ ਹੀ ਕਮਰਾ ਰਹਿ ਕੇ ਡੈਣਾ ਪਸੰਦ ਕਰਦੇ ਨੇ ਪਰ ਉੱਥੇ ਹੁਣ ਇਹ ਹਾਲਾਤ ਬਣੇ ਹੋਏ ਨੇ ਕਿ ਉੱਥੇ ਰਹਿਣ ਤੋਂ ਡਰ ਲੱਗ ਰਿਹਾ ਹੈ ਔਰ ਜੋ ਲੋਕ ਟੂਰਿਸਟ ਉੱਥੇ ਫਸੇ ਵੀ ਹੋਏ ਨੇ ਤਾਂ ਉਹ ਵੀ ਉੱਥੋਂ ਜਲਦ ਤੋਂ ਜਲਦ ਬਾਹਰ ਨਿਕਲਣਾ ਚਾਹੁੰਦੇ ਨੇ ਤਾਂ ਫਿਲਹਾਲ ਇਹ ਕੈਂਪਟੀ ਫਾਲ ਚੰਨੇ ਦੀਆਂ ਤਸਵੀਰਾਂ ਨੇ ਔਰ ઋਸ਼ੀਕੇਸ਼ ਦੇ ਵਿੱਚ ਲਗਾਤਾਰ ਆਫਤ ਵਰ ਰਹੀ ਹੈ ઋਸ਼ੀਕੇਸ਼ ਦੇ ਸ਼ਿਵਪੁਰੀ ਦੇ ਵਿੱਚ ਵੀ ਗੱਡੀਆਂ ਦੇ ਵਿੱਚ ਲੋਕ ਫਸੇ ਹੋਏ ਨੇ ਔਰ ਕਿਉਂਕਿ ਮਲਵਾ ਜਿਸ ਤਰੀਕੇ ਦੇ ਨਾਲ ਲੈਂਡਸਲਾਈਡ ਹੋਇਆ ਉੱਥੇ ਔਰ ਮਲਵਾ ਸੜਕਾਂ ਦੇ ਉੱਤੇ ਆ ਗਿਆ ਔਰ ਲੋਕ ਉੱਥੇ ਫਸੇ ਰਹਿ ਗਏ ਗੱਡੀਆਂ ਦੇ ਵਿੱਚ ਔਰ ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਚੱਲ ਰਹੀ ਹੈ ਔਰ ਦੂਸਰੇ ਪਾਸੇ ਨਦੀ ਦੇ ਵਿੱਚ ਤਸਵੀਰਾਂ ਆ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਲੋਕ ਫਸੇ ਹੋਏ ਨੇ ਔਰ ਸੌਂਗ ਨਦੀ ਦੇ ਵਿੱਚ ਜੋ ਟਾਪੂ ਬਣਿਆ ਹੋਇਆ ਤਾਂ ਉੱਥੇ ਵੀ ਟੂਰਿਸਟ ਫਸੇ ਹੋਏ ਨੇ ਇਸ ਸਮੇਂ ਤਾਂ ਫਿਲਹਾਲ ਇਹ ਤਸਵੀਰਾਂ ਕੈਂਪਟੀ ਫਾਲ ਦੀਆਂ ਜਿੱਥੇ ਇਹ ਤੇਜ਼ ਵਹਾਵ ਦੇ ਵਿੱਚ ਪੈ ਰਿਹਾ ਹੈ ਔਰ ਨਾ ਪੂਰੀ ਤਰੀਕੇ ਦੇ ਨਾਲ ਕਿਸ ਤਰੀਕੇ ਨਾਲ ਉੱਥੇ ਇਸ ਸਮੇਂ ਮਾਹੌਲ ਬਣਿਆ ਹੋਇਆ ਤਾਂ ਉਹ ਦੇਖ ਕੇ ਟੂਰਿਸਟ ਵੀ ਦਹਿਸ਼ਤ ਦੇ ਵਿੱਚ ਨੇ ਨਦੀਆਂ ਅਧਿਚਰਨੇ ਉਫਾਂਤ ਨੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਚਰਨਾ ਕਿਸ ਤਰੀਕੇ ਦੇ ਨਾਲ ਉਫਾਨ ਰੂਪ ਧਾਰਨ ਕਰ ਚੁੱਕਾ ਹੈ ਔਰ ਕੈਂਪਟੀ ਫੌਲ ਤਾਂ ਨਾ ਜੋ ਕਿ ਉਥੇ ਦਾ ਮਸੂਰੀ ਦਾ ਮਸ਼ਹੂਰ ਚਰਨਾਇ ਤਾਂ ਉਥੋਂ ਇਹ ਪਾਣੀ ਇਸ ਤਰੀਕੇ ਦੇ ਨਾਲ ਵਹਿ ਰਿਹਾ ਕਿ ਹਰ ਕੁਝ ਰਸਤੇ ਦੇ ਵਿੱਚ ਜੋ ਵੀ ਚੀਜ਼ ਆ ਰਹੀ ਹੈ ਤਾਂ ਉਹ ਵਹਾ ਕੇ ਲੈ ਕੇ ਜਾ ਰਿਹਾ ਤਸਵੀਰਾਂ ਉੱਤਰਾਖੰਡ ਦੀਆਂ ਨੇ ਲਗਾਤਾਰ ਜੋ 2 ਦਿਨ ਤੋਂ ਬਾਰਿਸ਼ ਹੋ ਰਹੀ ਹੈ ਉਸੇ ਦੇ ਚੱਲਦੇ ਉਥੇ ਹੜ ਵਰਗੇ ਹਾਲਾਤ ਬਣ ਚੁੱਕੇ ਨੇ ਦੈਰਾ ਦੂਨੂ ਮਸੂਰੀ ਔਰ ਹੋਰ ਵੀ ਜੋ ਇਲਾਕੇ ਨੇ ਉਥੇ ਇਸ ਤਰੀਕੇ ਦੇ ਖੌਫਨਾਕ ਮੰਝਰ ਦੇਖਣ ਨੂੰ ਮਿਲ ਰਹੇ ਨੇ ਔਰ ਜੋ ਨਦੀਆਂ ਨੇ ਉਹ ਵੀ ਉਫਾਨ ਤੇ ਚੱਲਦੀਆਂ ਨੇ ਜਿਸ ਕਰਕੇ ਉਥੇ ਲੈਂਡਸਲਾਈਡ ਵੀ ਹੋਇਆ ਹੈ ਔਰ ਕਾਫੀ ਲੋਕ ਉਥੇ ਫਸੇ ਹੋਏ ਨੇ ਦੱਸਦੀ ਹੈ ਕਿ ਮਸੂਰੀ ਦੇਰਾਦੂਨ ઋਸ਼ੀਕੇਸ਼ ਸਮੇਤ ਸੂਬੇ ਦੇ ਜੋ ਬਾਕੀ ਹਿੱਸੇ ਨੇ ਤਾਂ ਉਥੇ ਵੀ ਨਦੀਆਂ ਦਾ ਵਿੱਚ ਪਾਣੀ ਦਾ ਪੱਧਰ ਵੱਧ ਚੁੱਕਿਆ ਹੈ ਔਰ ઋਸ਼ੀਕੇਸ਼ ਦੇ ਸ਼ਿਪੂਰੀ ਦੇ ਵਿੱਚ ਲੈਂਡਸਲਾਈਡ ਵੀ ਦੱਸਿਆ ਜਾ ਰਿਹਾ ਜਿਸ ਕਰਕੇ ਕਾਫੀ ਵਾਹਨ ਉਥੇ ਫਸੇ ਹੋਏ ਨੇ ਔਰ ਵਾਹਨਾਂ ਦੇ ਵਿੱਚੋਂ ਲੋਕਾਂ ਨੂੰ ਇੱਕ ਇੱਕ ਕਰਕੇ ਉੱਥੋਂ ਬਾਹਰ ਕੱਢਿਆ ਜਾ ਰਿਹਾ ਹੈ ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਕਿਸੇ ਤਰੀਕੇ ਦਾ ਜਾਨੀ ਨੁਕਸਾਨ ਨਹੀਂ ਹੋਇਆ ਉਧਰ ਦੂਸਰੇ ਪਾਸੇ ਮਸੂਰੀ ਹਾਈਵੇ ਦੇ ਉੱਤੇ ਵੀ ਮਲਵਾ ਆਉਣ ਕਰਕੇ ਉਹ ਵੀ ਕਾਫੀ ਦੇਰ ਤੱਕ ਬੰਦ ਰਿਹਾ ਔਰ ਦੈਰਾਦੂਨ ਦਾ ਮਾਲਦੇਵਤਾ ਜਿਸ ਦੇ ਵਿੱਚ ਸੌਂਗ ਨਦੀ ਵਹਿੰਦੀ ਹੈ ਤਾਂ ਉੱਥੇ ਵੀ ਪਾਣੀ ਦਾ ਪੱਧਰ ਵੱਧ ਚੁੱਕਿਆ ਹੈ ਜਿਸ ਕਰਕੇ ਲੋਕ ਉਥੇ ਫਸੇ ਹੋਏ ਨੇ ਪਿਕਨਿਕ ਮਨਾਉਣ ਆਈ ਸੀ ਲੋਕ ਔਰ ਕਹਿੰਦੇ ਕਾਫੀ ਉਥੇ ਸਮੇਂ ਤੋਂ ਫਸੇ ਹੋਏ ਨੇ ਕਿਉਂਕਿ ਪਾਣੀ ਦਾ ਪੱਧਰ ਨਦੀ ਦੇ ਵਿੱਚ ਕਾਫੀ ਵੱਧ ਚੁੱਕਿਆ ਜਿਸ ਕਰਕੇ ਨਦੀ ਦੇ ਅੰਦਰ ਹੀ ਟਾਪੂ ਜੋ ਇੱਕ ਬਣਿਆ ਤਾਂ ਉਹਦੇ ਦੇ ਵਿੱਚ ਕਾਫੀ ਲੋਕ ਫਸ ਚੁੱਕੇ ਨੇ ਔਰ ਬਾਹਰ ਨਿਕਲਣ ਦੀਆਂ ਕੋਸ਼ਿਸ਼ਾਂ ਉਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਔਰ ਉਹਨਾਂ ਨੂੰ ਰੈਸਕਿਊ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਫਿਲਹਾਲ ਇਹ ਤਸਵੀਰਾਂ ਮਸੂਰੀ ਦੇ ਕੈਂਟਰੀ ਫਾਲ ਦੀ ਝੰਨੇ ਦੀਆਂ ਨੇ ਜਿੱਥੇ देयर ਆ ਦੂਨ ਮਸੂਰੀ ਹਾਈਵੇ ਦੇ ਉੱਤੇ ਭਾਰੀ ਬਾਰਿਸ਼ ਕਰਕੇ ਮਲਵੇ ਦੇ ਨਾਲ ਕਾਫੀ ਰੁਕਾਵਟਾ ਪੇਸ਼ ਆ ਰਹੀਆਂ ਨੇ ਉੱਥੇ ਦੂਸਰੇ ਪਾਸੇ ਕੈਂਪਟੀ ਮਾਲ ਜਿਹੜਾ ਝੜਨਾ ਆ ਕੈਂਪਟੀ ਫਾਲ ਤਾਂ ਉਹ ਉਹ ਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਪਾਣੀ ਉਹਦੇ ਵਿੱਚ ਵਧ ਚੁੱਕਿਆ ਔਰ ਕਿਸ ਤਰੀਕੇ ਦੇ ਨਾਲ ਭਿਆਨਕ ਰੂਪ ਧਾਰਨ ਕਰ ਚੁੱਕਿਆ ਹੈ ਧਰਨਾ ਔਰ ਝੜਨਾ ਔਰ ਕਿਸ ਤਰੀਕੇ ਦੇ ਨਾਲ ਇਹ ਤੇਜ਼ ਵਹਾਅ ਦੇ ਵਿੱਚ ਵਹਿ ਰਿਹਾ ਇਸ ਤਰੀਕੇ ਨਾਲ ਲੱਗਦਾ ਹੈ ਕਿ ਇਸ ਦੇ ਰਸਤੇ ਦੇ ਵਿੱਚ ਜੋ ਵੀ ਆਵੇਗਾ ਇਹ ਵਹਾ ਕੇ ਲੈ ਜਾਵੇਗਾ ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪਹਾੜਾਂ ਦੇ ਉੱਤੋਂ ਪੱਥਰ ਡਿੱਗ ਰਹੇ ਨੇ ਵੱਡੇ ਵੱਡੇ ਪੱਥਰ ਇਸ ਪਾਣੀ ਦੇ ਨਾਲ ਹਟਾ ਰਹੇ ਨੇ ਔਰ ਕਾਫੀ ਨੁਕਸਾਨ ਹੋਥੇ ਜੋ ਆਸ-ਪਾਸ ਲੋਕ ਰਹਿੰਦੇ ਨੇ ਉਹਨਾਂ ਨੂੰ ਵੀ ਪਹੁੰਚ ਰਿਹਾ ਜੋ ਟੂਰਿਸਟ ਇੱਥੇ ਪਹੁੰਚੇ ਹੋਏ ਸੀ ਤਾਂ ਉਹ ਵੀ ਇਸ ਦੇ ਨਾਲ ਕਾਫੀ ਡਰੇ ਸਹਮੇ ਹੋਏ ਨੇ ਕਿਉਂਕਿ ਇਸ ਦੇ ਆਸ-ਪਾਸ ਹੀ ਟੂਰਿਸਟ ਪਲੇਸ ਬਣੀ ਹੋਈ ਹੈ ਜਿੱਥੇ ਔਰ ਲੋਕ ਘੁੰਮਣ ਜਾਂਦੇ ਨੇ ਔਰ ਆਸ-ਪਾਸ ਥਾਵਾ ਦੇ ਉਤੇ ਹੀ ਕਮਰਾ ਲੈ ਕੇ ਰਹਿਣਾ ਪਸੰਦ ਕਰਦੇ ਨੇ ਪਰ ਉੱਥੇ ਹੁਣ ਇਹ ਹਾਲਾਤ ਬਣੇ ਹੋਏ ਨੇ ਕਿ ਉੱਥੇ ਰਹਿਣ ਤੋਂ ਡਰ ਲੱਗ ਰਿਹਾ ਹੈ ਔਰ ਜੋ ਲੋਕ ਟੂਰਿਸਟ ਉੱਥੇ ਫਸੇ ਵੀ ਹੋਏ ਨੇ ਤਾਂ ਉਹ ਵੀ ਉੱਥੋਂ ਜਲਦ ਤੋਂ ਜਲਦ ਬਾਹਰ ਨਿਕਲਣਾ ਚਾਹੁੰਦੇ ਨੇ ਤਾਂ ਫਿਲਹਾਲ ਇਹ ਕੈਂਪਟੀ ਫਾਲ ਚੰਨੇ ਦੀਆਂ ਤਸਵੀਰਾਂ ਨੇ ਔਰ ਉਦਿਸ਼ੀਕੇਸ਼ ਦੇ ਵਿੱਚ ਲਗਾਤਾਰ ਆਫਤ ਵਰ ਰਹੀ ਹੈ ઋਸ਼ੀਕੇਸ਼ ਦੇ ਸ਼ਿਵਪੁਰੀ ਦੇ ਵਿੱਚ ਵੀ ਗੱਡੀਆਂ ਦੇ ਵਿੱਚ ਲੋਕ ਫਸੇ ਹੋਏ ਨੇ ਔਰ ਕਿਉਂਕਿ ਮਲਵਾ ਜਿਸ ਤਰੀਕੇ ਦੇ ਨਾਲ ਲੈਂਡਸਲਾਈਡ ਹੋਇਆ ਉੱਥੇ ਔਰ ਮਲਵਾ ਸੜਕਾਂ ਦੇ ਉੱਤੇ ਆ ਗਿਆ ਔਰ ਲੋਕ ਉੱਥੇ ਫਸੇ ਰਹਿ ਗਏ ਗੱਡੀਆਂ ਦੇ ਵਿੱਚ ਔਰ ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਚੱਲ ਰਹੀ ਹੈ ਔਰ ਦੂਸਰੇ ਪਾਸੇ ਨਦੀ ਦੇ ਵਿੱਚ ਤਸਵੀਰਾਂ ਆ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਲੋਕ ਫਸੇ ਹੋਏ ਨੇ ਔਰ ਸੌਂਗ ਨਦੀ ਦੇ ਵਿੱਚ ਜੋ ਟਾਪੂ ਬਣਿਆ ਹੋਇਆ ਤਾਂ ਉੱਥੇ ਵੀ ਟੂਰਿਸਟ ਫਸੇ ਹੋਏ ਨੇ ਇਸ ਸਮੇਂ ਤਾ ਫਿਲਹਾਲ ਇਹ ਤਸਵੀਰਾਂ ਕੈਂਪਟੀ ਫਾਲ ਦੀ ਨਦੀਆਂ ਜਿੱਥੇ ਇਹ ਤੇਜ਼ ਵਹਾਵ ਦੇ ਵਿੱਚ ਪੈ ਰਿਹਾ ਹੈ ਔਰ ਨਾ ਪੂਰੇ ਤਰੀਕੇ ਦੇ ਨਾਲ ਕਿਸ ਤਰੀਕੇ ਨਾਲ ਉੱਥੇ ਇਸ ਸਮੇਂ ਮਾਹੌਲ ਬਣਿਆ ਹੋਇਆ ਤਾਂ ਉਹ ਦੇਖ ਕੇ ਟੂਰਿਸਟ ਵੀ ਦਹਿਸ਼ਤ ਦੇ ਵਿੱਚ ਨੇ ਨਦੀਆਂ ਅਧਿ ਚਰਨੇ ਉਫਾਨਦੇ ਨੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਚਰਨਾ ਕਿਸ ਤਰੀਕੇ ਦੇ ਨਾਲ ਉਫਾਨ ਰੂਪ ਧਾਰਨ ਕਰ ਚੁੱਕਾ ਹੈ ਔਰ ਕੈਂਪਟੀ ਫਾਲ ਚਰਨਾ ਜੋ ਕਿ ਉਥੇ ਦਾ ਮਸੂਰੀ ਦਾ ਮਸ਼ਹੂਰ ਚਰਨਾ ਹੈ ਤਾਂ ਉਥੋਂ ਇਹ ਪਾਣੀ ਇਸ ਤਰੀਕੇ ਦੇ ਨਾਲ ਵਹਿ ਰਿਹਾ ਕਿ ਹਰ ਕੁਝ ਰਸਤੇ ਦੇ ਵਿੱਚ ਜੋ ਵੀ ਚੀਜ਼ ਆ ਰਹੀ ਹੈ ਤਾਂ ਉਹ ਵਹਾ ਕੇ ਲੈ ਕੇ ਜਾ ਰਿਹਾ ਹੈ ਤਸਵੀਰਾਂ ਉੱਤਰਾਖੰਡ ਦੀਆਂ ਨੇ ਲਗਾਤਾਰ ਜੋ 2 ਦਿਨ ਤੋਂ بارش ਹੋ ਰਹੀ ਹੈ ਉਸੇ ਦੇ ਚੱਲਦੇ ਉੱਥੇ ਹੜ ਵਰਗੇ ਹਾਲਾਤ ਬਣ ਚੁੱਕੇ ਨੇ ਡੈਰਾਦੂਨ ਮਸੂਰੀ ਔਰ ਹੋਰ ਵੀ ਜੋ ਇਲਾਕੇ ਨੇ ਉੱਥੇ ਇਸ ਤਰੀਕੇ ਦੇ ਖੌਫਨਾਕ ਮੰਜ਼ਰ ਦੇਖਣ ਨੂੰ ਮਿਲ ਰਹੇ ਨੇ ਔਰ ਜੋ ਨਦੀਆਂ ਨੇ ਉਹ ਵੀ ਉਫਾਨ ਤੇ ਚੱਲਦੀਆਂ ਨੇ ਜਿਸ ਕਰਕੇ ਉੱਥੇ ਲੈਂਡਸਲਾਈਡ ਵੀ ਹੋਇਆ ਹੈ ਔਰ ਕਾਫੀ ਲੋਕ ਉਥੇ ਫਸੇ ਹੋਏ ਨੇ ਦੱਸਦੀ ਹੈ ਕਿ ਮਸੂਰੀ ਡੈਰਾਦੂਨ ઋਸ਼ੀਕੇਸ਼ ਸਮੇਤ ਸੂਬੇ ਦੇ ਜੋ ਬਾਕੀ ਹਿੱਸੇ ਨੇ ਤਾਂ ਉੱਥੇ ਵੀ ਨਦੀਆਂ ਦਾ ਵਿੱਚ ਪਾਣੀ ਦਾ ਪੱਧਰ ਵੱਧ ਚੁੱਕਿਆ ਹੈ ਔਰ ਰਿਸ਼ੀਕੇਸ਼ ਦੇ ਸ਼ਿਪੂਰੀ ਦੇ ਵਿੱਚ ਲੈਂਡਸਲਾਈਡ ਵੀ ਦੱਸਿਆ ਜਾ ਰਿਹਾ ਜਿਸ ਕਰਕੇ ਕਾਫੀ ਵਾਹਨ ਉੱਥੇ ਫਸੇ ਹੋਏ ਨੇ ਔਰ ਵਾਹਨਾ ਦੇ ਵਿੱਚੋਂ ਲੋਕਾਂ ਨੂੰ ਇੱਕ ਇੱਕ ਕਰਕੇ ਉੱਥੋਂ ਬਾਹਰ ਕੱਢਿਆ ਜਾ ਰਿਹਾ ਹੈ ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਕਿਸੇ ਤਰੀਕੇ ਦਾ ਜਾਨੀ ਨੁਕਸਾਨ ਨਹੀਂ ਹੋਇਆ ਉਧਰ ਦੂਸਰੇ ਪਾਸੇ ਮਸੂਰੀ ਹਾਈਵੇ ਦੇ ਉੱਤੇ ਵੀ ਮਲਵਾ ਆਉਣ ਕਰਕੇ ਉਹ ਵੀ ਕਾਫੀ ਦੇਰ ਤੱਕ ਬੰਦ ਰਿਹਾ ਔਰ ਦੈਰਾਦੂਨ ਦਾ ਮਾਲਦੇਵਤਾ ਜਿਸ ਦੇ ਵਿੱਚ ਸੌਂਗ ਨਦੀ ਵਹਿੰਦੀ ਹੈ ਤਾਂ ਉੱਥੇ ਵੀ ਪਾਣੀ ਦਾ ਪੱਧਰ ਵੱਧ ਚੁੱਕਿਆ ਹੈ ਜਿਸ ਕਰਕੇ ਲੋਕ ਉੱਥੇ ਫਸੇ ਹੋਏ ਨੇ ਪਿਕਨਿਕ ਮਨਾਉਣ ਆਈ ਸੀ ਲੋਕ ਔਰ ਕਹਿੰਦੇ ਕਾਫੀ ਉੱਥੇ ਸਮੇਂ ਤੋਂ ਫਸੇ ਹੋਏ ਨੇ ਕਿਉਂਕਿ ਪਾਣੀ ਦਾ ਪੱਧਰ ਨਦੀ ਦੇ ਵਿੱਚ ਕਾਫੀ ਵੱਧ ਚੁੱਕਿਆ ਹੈ ਜਿਸ ਕਰਕੇ ਨਦੀ ਦੇ ਅੰਦਰ ਹੀ ਟਾਪੂ ਜੋ ਇੱਕ ਬਣਿਆ ਤਾਂ ਉਹਦੇ ਦੇ ਵਿੱਚ ਕਾਫੀ ਲੋਕ ਫਸ ਚੁੱਕੇ ਨੇ ਔਰ ਬਾਹਰ ਨਿਕਲਣ ਦੀਆਂ ਕੋਸ਼ਿਸ਼ਾਂ ਉਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਹਨ ਔਰ ਉਹਨਾਂ ਨੂੰ ਰੈਸਕਿਊ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਫਿਲਹਾਲ ਇਹ ਤਸਵੀਰਾਂ ਮਸੂਰੀ ਦੇ ਕੈਂਪਟੀ ਫਾਲ ਦੀ ਝੰਨੇ ਦੀਆਂ ਨੇ ਜਿੱਥੇ ਅ ਦੇਰਾਦੂਨ ਮਸੂਰੀ ਹਾਈਵੇ ਦੇ ਉੱਤੇ ਭਾਰੀ ਬਾਰਿਸ਼ ਕਰਕੇ ਮਲਵੇ ਦੇ ਨਾਲ ਕਾਫੀ ਰੁਕਾਵਟਾ ਪੇਸ਼ ਆ ਰਹੀਆਂ ਨੇ ਉੱਥੇ ਦੂਸਰੇ ਪਾਸੇ ਕੈਂਪਟੀ ਮਾਲ ਜਿਹੜਾ ਝੜਨਾ ਆ ਕੈਂਪਟੀ ਫਾਲ ਤਾਂ ਉਹ ਉਹ ਰਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਪਾਣੀ ਉਹਦੇ ਵਿੱਚ ਵਧ ਚੁੱਕਿਆ ਔਰ ਕਿਸ ਤਰੀਕੇ ਦੇ ਨਾਲ ਪਿਆਨਕ ਰੂਪ ਧਾਰਨ ਕਰ ਚੁੱਕਿਆ ਹੈ ਧਰਨਾ ਔਰ ਚਰਨਾ ਔਰ ਕਿਸ ਤਰੀਕੇ ਦੇ ਨਾਲ ਇਹ ਤੇਜ